ਸੈਂਕੜਿਆਂ ਦੇ ਹਿਸਾਬ ਨਾਲ ਬੱਚੇ, ਸਾਰੇ ਹੀ ਡੇਰਾਬੱਸੀ ਬਲਾਕ ਦੇ ਪ੍ਰੈਸ ਰਿਪੋਰਟਰ, ਬਹੁਤ ਸਾਰੀਆਂ ਐਨਜੀਓਜ਼, ਬਹੁਤ ਸਾਰੇ ਜਥੇਬੰਦੀਆਂ। ਅਸੀਂ ਪਹਿਲਾਂ ਵੀ ਸਮਤਾ ਪਬਲਿਕ ਸਕੂਲ ਦੇ ਵਿੱਚ ਸਾਰਿਆਂ ਨੂੰ ਬੇਨਤੀ ਕਰਕੇ ਆਏ ਹਾਂ ਕਿ ਜਿੱਥੇ ਮਿਲਾਵਟੀ ਖਾਣ ਵਾਲੀਆਂ ਚੀਜ਼ਾਂ ਦੇ ਨਾਲ ਛੋਟੀਆਂ ਬਿਮਾਰੀਆਂ ਨਹੀਂ, ਜਿਹਨੂੰ ਅਸੀਂ ਟੱਟੀਆਂ ਉਲਟੀਆਂ ਕਹਿ ਕੇ, ਪੀਲੀਆ ਕਹਿ ਕੇ ਸਾਰ ਲੈਂਦੇ ਹਾਂ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜੋ ਅੱਜ ਪੰਜਾਬ ਨੂੰ ਖਾ ਰਹੀਆਂ ਨੇ, ਉਸ ਦੇ ਜ਼ਿੰਮੇਵਾਰ ਕੌਣ ਨੇ? ਉਸ ਦੇ ਜ਼ਿੰਮੇਵਾਰ ਉਹੀ ਲੋਕ ਨੇ ਜੋ ਉਗਾਉਣ ਲੱਗਿਆ ਆਪਣੇ ਵਾਸਤੇ ਕੁਝ ਹੋਰ ਤੇ ਕਿਸੇ ਵਾਸਤੇ ਕੁਝ ਹੋਰ। ਪੰਜਾਬ ਦੇ ਵਿੱਚ ਬਣਾਉਣ ਲੱਗਿਆ ਆਪਣੇ ਘਰ ਦੇ ਵਾਸਤੇ ਕੁਝ ਹੋਰ ਔਰ ਲੋਕਾਂ ਵਾਸਤੇ ਕੁਝ ਹੋਰ। ਵੇਚਣ ਲੱਗਿਆ ਆਪ ਚੰਡੀਗੜ੍ਹ ਤੋਂ ਖਾਣਾ ਲੈਣ ਜਾਣਾ ਹੈ ਔਰ ਡੇਰਾਬੱਸੀ ਇਲਾਕੇ ਦੇ ਲੋਕਾਂ ਨੂੰ ਉਹੀ ਜੋ ਗੰਦ ਵਾਲਾ ਖਾਣਾ ਹੈ, ਉਹ ਖਿਲਾਣਾ ਹੈ। ਸੋ ਅੱਜ ਮੇਰੀ ਇਸ ਰੈਲੀ ਦੇ ਰਾਹੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਮਿਲਾਵਟੀ ਖਾਣਾ ਬੰਦ ਕੀਤਾ ਜਾਵੇ, ਉੱਥੇ ਨਾਲ ਹੀ ਨਾਲ ਪੰਜਾਬ ਦੀ ਜਵਾਨੀ ਖਾਸ ਕਰਕੇ ਜੋ ਨਸ਼ਿਆਂ 'ਚ ਡੁੱਬੀ ਹੋਈ ਹੈ, ਉਸ ਨੂੰ ਵੀ ਜੇ ਅਸੀਂ ਕੰਟਰੋਲ ਕਰਨਾ ਹੈ ਤਾਂ ਸਾਨੂੰ ਸਾਰੇ ਇਲਾਕੇ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪਏਗਾ। ਸਰਕਾਰ ਵੱਲੋਂ ਕਈ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ, ਲੇਕਿਨ ਉਹ ਉਪਰਾਲੇ ਤਾਂ ਕਾਮਯਾਬ ਹੋ ਸਕਦੇ ਨੇ ਜੇ ਅਸੀਂ ਸਾਰੇ ਹੀ ਮਿਹਨਤ ਕਰਾਂਗੇ। ਸੋ ਮੈਂ ਫਿਰ ਖਾਸ ਕਰਕੇ ਸਮਤਾ ਪਬਲਿਕ ਸਕੂਲ, ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਸਹਿਯੋਗੀ, ਅਤਰੀ ਸਕੂਲ ਔਰ ਉਸ ਦੇ ਨਾਲ ਵੱਖ-ਵੱਖ ਜਥੇਬੰਦੀਆਂ, ਖਾਸ ਕਰਕੇ ਪ੍ਰੈਸ ਰਿਪੋਰਟਰ ਵੀ, ਉਹਨਾਂ ਦੇ ਵੀ ਸਾਰੇ ਪ੍ਰਧਾਨ ਮੈਂ ਦੇਖ ਰਿਹਾ ਇੱਥੇ ਨੇ।
ਹਾਂਜੀ।
ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਸਾਡਾ ਅੱਜ ਦਾ ਮੈਸੇਜ
ਹੈਲੋ। ਹਾਂ, ਬਾਜ਼ਾਰ ਦੇ ਵਿੱਚ ਮੇਨ
ਕਿ ਜੋ ਤੁਸੀਂ ਆਪ ਕਰਦੇ ਹੋ, ਜੋ ਤੁਸੀਂ ਆਪ ਚਾਹੁੰਦੇ ਹੋ, ਜੋ ਤੁਸੀਂ ਆਪ ਖਾਂਦੇ ਹੋ ਜਾਂ ਜੋ ਤੁਸੀਂ ਲੋਕਾਂ ਨੂੰ ਖਵਾਉਂਦੇ ਹੋ, ਉਹੀ ਤੁਸੀਂ ਆਪਣੇ ਘਰ ਦੇ ਵਿੱਚ ਕਰੋ, ਤਾਂ ਸਭ ਤੋਂ ਪਹਿਲਾ ਸਟੈਪ ਹੋਏਗਾ ਕਿ ਅਸੀਂ ਇਸ ਮਿਲਾਵਟਖੋਰੀ ਨੂੰ ਔਰ ਇਹ ਜੋ ਨਸ਼ਿਆਂ ਦਾ ਪ੍ਰਕੋਪ ਹੁਣ ਪੰਜਾਬ ਵਿੱਚ ਚੱਲ ਰਿਹਾ ਹੈ, ਇਸ ਤੇ ਠੱਲ੍ਹ ਪਾਉਣ ਵਿੱਚ ਕਾਮਯਾਬ ਹੋਵਾਂਗੇ।
ਗਲੀ ਦੇ ਵਿੱਚ ਜਿੱਥੋਂ ਆਪਾਂ ਉਹ ਅੰਡਰ ਬ੍ਰਿਜ ਨਹੀਂ ਕ੍ਰੋਸ ਕਰਦੇ, ਉਸ ਤੋਂ ਅਗਲੀ ਸਾਈਡ ਬਾਜ਼ਾਰ 'ਚ। ਹਾਂ ਹਾਂ, ਜਿੱਥੋਂ ਅੰਡਰ ਬ੍ਰਿਜ ਤੋਂ ਥੋੜ੍ਹਾ ਜਿਹਾ ਅਗਲੀ ਗਲੀ ਅੰਦਰ ਵੜ ਜਾ। ਹਾਂ।
ਇਸ ਦੇ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰ ਮੈਂ ਅੰਤ ਵਿੱਚ ਇਹ ਗੱਲ ਜ਼ਰੂਰ ਕਹਾਂਗਾ ਕਿ ਮੇਰੇ ਹੱਥ ਵਿੱਚ ਫੜਿਆ ਹੋਇਆ ਬੈਨਰ ਤੁਹਾਨੂੰ ਇੱਕ ਮੈਸੇਜ ਦੇ ਰਿਹਾ ਹੈ ਕਿ ਤੁਸੀਂ ਕੀ ਕਰਨਾ ਹੈ। ਮੈਂ ਇਸ ਤੋਂ ਜ਼ਿਆਦਾ ਤੁਹਾਡਾ ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦਾ। Thank you very much.